ਅਖਲਾਕੀ ਗਿਰਾਵਟ ਕਹਿ ਲਓ, ਜੋ ਮਰਜ਼ੀ ਕਹਿ ਲਓ, ਲਗਾਤਾਰ ਦੇਖਣ 'ਚ ਮਿਲਦੀ ਆ ਕਿ ਲੜਕੀਆਂ ਨੂੰ ਬਾਹਰ ਜਾ ਕੇ ਨਾ ਇੱਧਰ ਆ ਕੇ ਬਿਲਕੁਲ ਆਜ਼ਾਦ ਮਹਿਸੂਸ ਹੋਣ ਲੱਗ ਪੈਂਦਾ ਵੀ ਜਿਹੜਾ ਪਿੱਛੇ ਰਹਿ ਗਿਆ। ਕਈ ਇਦਾਂ ਦਾ ਕੇਸ ਸੀ ਇੱਕ ਪਿੱਛੇ ਜਿਹੇ ਕਿ ਪਿੱਛੇ ਬੱਚੇ ਵੀ ਸੀ, ਬੱਚੇ ਛੱਡ ਦਿੱਤੇ। ਨਿੱਤ ਦਿਨ ਦਾ ਇਹ ਖਲਾਰਾ ਆ, ਨਿੱਤ ਦਿਨ ਦਾ। ਜਿਹਨੇ ਸ਼ਰਮ ਦੀ ਲੋਈ ਲਾਹਤੀ, ਪਾ ਲਓ ਰੌਲਾ ਤੁਸੀਂ। ਰੌਲਾ ਪਾਇਆ, ਕਦੀ ਕਿਸੇ ਦੇ ਪੈਸੇ ਮੁੜੇ ਅੱਜ ਤੱਕ? ਨਹੀਂ ਮੁੜਦੇ। ਕੈਨੇਡਾ ਤੋਂ ਇੱਕ ਸ਼ੋਅ ਚੱਲਦਾ, ਉਹ ਚੱਲ ਜਾਓ ਤੁਸੀਂ, ਉਹਦਾ ਕੰਟੈਂਟ ਬਣ ਜਾਂਦਾ, ਸੋਹਣੇ ਗੱਲਾਂ ਚਾਰ ਹੋ ਜਾਂਦੀਆਂ, ਪਰ ਕਦੀ ਦੇਖਿਆ ਵੀ ਮਸਲਾ ਸੁਲਝ ਗਿਆ? ਨਹੀਂ ਸੁਲਝਦਾ, ਰੌਲਾ ਪੈਂਦਾ ਸਿਰਫ। ਸੋ ਇਹਦਾ ਹੱਲ ਇੱਕੋ ਹੀ ਆ ਕਿ ਜਨਾਬ ਜੀ, ਜਦੋਂ ਘਰੋਂ ਵਿਆਹ ਦੀ ਗੱਲ ਤੁਰਦੀ ਆ, ਘਰ ਆਉਂਦੀ ਆ, ਉਦੋਂ ਇਹ ਗੱਲ ਨੂੰ ਸਮਝੀਏ ਕਿ ਇੱਥੇ ਪੈਸੇ ਲਾਏ, ਪੈਸੇ ਨਹੀਂ ਮੁੜਨੇ। ਆਪਣੀਆਂ ਕੱਲੀਆਂ ਕੁੜੀਆਂ ਨੂੰ ਨਾ ਭੇਜੋ ਬਾਹਰ, ਨਾ ਭੇਜੋ ਬਾਹਰ। ਜਿਹੜੀਆਂ ਕੱਲੀਆਂ ਕੁੜੀਆਂ ਨੂੰ ਤੁਸੀਂ ਇੱਧਰ ਆਈਆਂ ਨੂੰ ਖਰਚਾ ਨਹੀਂ ਭੇਜ ਸਕਦੇ, ਉਹਨਾਂ ਲਈ ਖਾਸ ਕਰਕੇ। ਹਾਂ, ਜਿਹੜੀਆਂ ਲੜਕੀਆਂ ਨੂੰ ਤੁਸੀਂ ਪੈਸਾ ਭੇਜ ਸਕਦੇ ਆ, ਉਹਨਾਂ ਨੂੰ ਜੀ ਸੱਦ ਕੇ ਭੇਜੋ। ਪਰ ਜੇ ਤੁਸੀਂ ਲੜਕੀ ਤੇ ਪੈਸੇ ਲਾ ਕੇ ਨਾ ਲੜਕੀ ਤੋਂ ਪੈਸੇ ਵਾਪਸ ਉਡੀਕਣੇ ਆ, ਤੇ ਜਨਾਬ ਇੱਕ ਗੱਲ ਸਮਝ ਲਓ, ਤੁਹਾਡੀ ਲੜਕੀ ਦੇ ਲਈ ਇੱਥੇ ਬਹੁਤ ਹਾਰਡ ਟਾਈਮ ਆ। ਕੋਈ ਸਮਾਂ ਸੀ ਕਿ ਵਿਆਹ ਨੂੰ ਲੋਕ ਪਵਿੱਤਰ ਰਿਸ਼ਤਾ ਮੰਨਦੇ ਸੀ, ਪਰ ਦੁਨੀਆ 'ਚ ਵਪਾਰ ਵਧਿਆ ਤੇ ਲੋਕਾਂ ਨੇ ਵਿਆਹ ਨੂੰ ਵੀ ਵਪਾਰ ਬਣਾ ਲਿਆ। ਕੈਨੇਡਾ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਕੇਸ ਸਾਹਮਣੇ ਆਏ ਕਿ ਲੜਕੀ ਤੇ ਪੈਸੇ ਲਾਏ, ਲੜਕੀ ਉਧਰ ਚਲ ਗਈ, ਉਧਰ ਜਾ ਕੇ ਉਹਨੂੰ ਪਤਾ ਲੱਗਾ ਕਿ ਮੁੰਡਾ ਸੋਹਣਾ ਨਹੀਂ, ਉੱਥੇ ਜਾ ਕੇ ਉਹਦੀ ਗੱਲਬਾਤ ਕਿਸੇ ਨਾਲ ਹੋ ਗਈ ਜਾਂ ਕੋਈ ਵੀ ਗੱਲਬਾਤ ਅੱਗੇ ਹੋਈ, ਉਹ ਉਸ ਪਿਛਲੇ ਮੁੰਡੇ ਨੂੰ ਭੁੱਲ ਗਈ। ਪਿਛਲੇ ਪਰਿਵਾਰ ਜਿਹੜਾ ਉਹਨੇ 40-45 ਲੱਖ ਲਾ ਕੇ ਜਿਹਨੇ ਬਾਹਰ ਭੇਜੀ, ਉਧਰ ਜਾ ਕੇ ਲੜਕੀ ਨੇ ਉਹਨਾਂ ਦਾ ਫੋਨ ਚੱਕਣਾ ਬੰਦ ਕਰ ਦਿੱਤਾ। ਰੌਲਾ ਪਿਆ ਸੋਸ਼ਲ ਮੀਡੀਆ ਤੇ। ਇੱਕ ਇਦਾਂ ਦਾ ਚੈਨਲ ਹੈ ਜਿੱਥੇ ਜਾ ਕੇ ਲੋਕ ਆਪਣਾ ਜਲੂਸ ਵੀ ਕਢਾ ਲੈਂਦੇ ਆ, ਗੱਲਬਾਤ ਕਰਦੇ ਆ। ਕੀ ਹੁੰਦਾ? ਰੌਲਾ ਪੈਂਦਾ, ਗੱਲ ਖਤਮ ਹੈ। ਇਦਾਂ ਦਾ ਇਹ ਹੁਣ ਮਸਲਾ ਇੱਕ ਹੋਰ ਆਇਆ ਆ। ਸਿਮਰਨ ਕੌਰ ਨਾਂ ਦੀ ਕੁੜੀ ਆ ਕੈਨੇਡਾ ਤੋਂ, ਮੁੰਡੇ ਨੇ ਪੈਸੇ ਲਾ ਕੇ ਭੇਜੀ, ਪਰ ਜਿਹੜੀ ਇਹਦੇ ਵਿੱਚ ਇੱਕ ਵਿਲੱਖਣਤਾ ਇਹ ਆ ਕਿ ਇੱਕ ਰਿਕਾਰਡਿੰਗ ਸਾਹਮਣੇ ਆਈ। ਰਿਕਾਰਡਿੰਗ ਦੇ ਵਿੱਚ ਇਹ ਕਿਹਾ ਕਿ ਮੈਨੂੰ ਪਤਾ ਨਹੀਂ ਲੱਗਾ, ਉਹ ਕਹਿੰਦੀ ਵੀ ਸਾਰੇ ਕਹੀ ਜਾਂਦੇ ਸੀ ਮੁੰਡਾ ਸੋਹਣਾ ਆ ਤੇ ਮੈਂ ਮੰਨ ਗਈ ਮੁੰਡਾ ਸੋਹਣਾ ਆ, ਪਰ ਮੈਨੂੰ ਇਹਦੇ ਆ ਕੇ ਪਤਾ ਲੱਗਾ ਕਿ ਮੁੰਡਾ ਸੱਚੀ ਨਹੀਂ ਸੋਹਣਾ ਸੀ। ਮਤਲਬ ਜਦੋਂ 45 ਲੱਖ ਲਾਇਆ ਉਦੋਂ ਸੋਹਣਾ ਸੀ, ਜਦੋਂ 45 ਲੱਖ ਲਵਾ ਕੇ ਬਾਹਰ ਪਹੁੰਚ ਗਈ ਉਦੋਂ ਮੁੰਡਾ ਜਿਹੜਾ ਉਹ ਭੈੜਾ ਹੋ ਗਿਆ। ਇਸ ਗੱਲ ਤੇ ਗੱਲਬਾਤ ਕਰਾਂਗੇ। ਨਾਲ ਯੂਕੇ ਦੇ ਵਿੱਚ ਨਾ ਥੋੜੇ ਦਿਨ ਪਹਿਲਾਂ ਇੱਕ ਕੇਸ ਲੈ ਕੇ ਭਾਈਬੰਦ ਆਇਆ ਮੇਰੇ ਕੋਲ।
ਉਹ ਕਹਿੰਦਾ, ਭਾਈ ਬੰਦਾ ਪਲੀਜ਼ ਇਹ ਤੇ ਗੱਲ ਕਰੋ। ਮੈਂ ਕਿਹਾ ਜੀ ਦੱਸੋ। ਕਹਿੰਦਾ ਗੱਲ ਇਹ ਆ ਵੀ ਕੁੜੀ ਤੇ ਮੁੰਡਾ ਇਕੱਠੇ ਆਏ ਆ, ਇੱਥੇ ਆਏ ਆ, ਇੱਥੇ ਆ ਕੇ ਇਕੱਠੇ ਰਹਿੰਦੇ, ਕਿਸੇ ਦੋਸਤ ਨਾਲ ਆਉਣਾ ਜਾਣਾ ਸੀ ਘਰੇ, ਉਹ ਲੜਕੀ ਉਹਨੂੰ ਛੱਡ ਕੇ ਉਹ ਗਾਂਹ ਦੋਸਤ ਨਾਲ ਰਹਿਣ ਲੱਗ ਪਏ, ਉਹਦਾ ਫੋਨ ਨਹੀਂ ਚੱਕਦੇ। ਮੈਂ ਕਿਹਾ ਯਾਰ ਇਹਦੇ ਮਸਲੇ ਤੇ ਅਸੀਂ ਕੀ ਗੱਲ ਕਰ ਸਕਦੇ ਹਾਂ? ਮਤਲਬ ਇਹ ਹਾਲਾਤ ਬਾਹਰਲੇ ਦੇਸ਼ਾਂ ਦੇ ਵਿੱਚ ਪਹੁੰਚ ਚੁੱਕੇ ਆ। ਜਦੋਂ ਹੁਣ ਮੈਂ ਨਾ ਇੱਕ ਇਹਦੇ ਉੱਤੇ ਇੱਕ ਇਹ ਵੀ ਸਿੱਧਾ ਜਿਹਾ ਸਵਾਲ ਆ, ਜਦੋਂ 45 ਲੱਖ ਆਪਾਂ ਕਿਸੇ ਤੇ ਲਾਉਣ ਲੱਗਦੇ ਆ, ਸਾਨੂੰ ਲੱਗਦਾ ਨਹੀਂ ਕਿ ਇਹ ਪੈਸੇ ਸਾਡੇ ਡੁੱਬ ਸਕਦੇ ਆ? ਅਸੀਂ ਮਾਂ ਪਿਓ ਦੇ ਗਲ 'ਚ ਗੂਠਾ ਦੇ ਕੇ ਉਹਨਾਂ ਦੀ ਜ਼ਿੰਦਗੀ ਦੀ ਕਮਾਈ ਜਿਹੜੀ ਆ ਉਹ ਆਪਾਂ ਲਵਾ ਦਿੰਨੇ ਆ। ਬਾਅਦ ਦੇ ਵਿੱਚ ਸਾਨੂੰ ਯਾਦ ਆਉਂਦਾ ਕਿ ਯਾਰ ਇਹ ਤਾਂ ਸਾਨੂੰ ਬਾਹਰ ਜਾ ਕੇ ਭੁੱਲ ਗਈ। ਕਿੰਨੇ ਕੇਸ ਇਦਾਂ ਦੇ ਸਾਹਮਣੇ ਆ ਚੁੱਕੇ ਆ ਤੇ ਇਹਨਾਂ ਕੇਸਾਂ ਦਾ ਕਦੀ ਤਣ ਪੱਤਣ ਲੱਗਦਾ ਸੁਣਿਆ ਕਿ ਤੁਹਾਨੂੰ 45 ਲੱਖ ਦੇ ਵਿੱਚੋਂ 45,000 ਹੀ ਕਿਤੇ ਵਾਪਸ ਮੁੜਿਆ ਹੋਵੇ? ਇਸ ਆਹ ਜਿਹੜਾ ਹੁਣ ਕੇਸ ਆਇਆ, ਇਹਦੇ ਵਿੱਚ ਤਾਂ ਇੱਕ ਇਹ ਗੱਲ ਆ ਕਿ ਲੜਕੀ ਦਾ ਪਿਤਾ ਪੂਰਾ ਜ਼ੋਰ ਲਗਾ ਰਿਹਾ, ਨਹੀਂ ਤਾਂ ਲੜਕੀ ਦਾ ਜਿਹੜੇ ਪਿਤਾ ਹੈ ਜਾਂ ਪਰਿਵਾਰ ਆ ਉਹ ਵੀ ਲੜਕੀ ਦੇ ਨਾਲ ਖੜ ਜਾਂਦੇ ਆ। ਅਗਲੇ ਕਹਿੰਦੇ ਕਰ ਲਓ ਜੋ ਕਰਨਾ ਭਾਈ, ਤੁਸੀਂ ਕੀ ਕਰੋਗੇ, ਤੁਸੀਂ ਕੇਸ ਕਰਾ ਦੋਗੇ। ਸੋ ਜਨਾਬ, ਮਾਂ ਪਿਓ ਦਾ ਪੈਸਾ ਡੋਬਣ ਤੋਂ ਪਹਿਲਾਂ ਪਹਿਲਾਂ ਆਪਣੇ ਅੰਦਰ ਵੀ ਝਾਤੀ ਮਾਰ ਲਈਏ। ਦੂਜੀ ਗੱਲ, ਇਹ ਅਖਲਾਕੀ ਗਿਰਾਵਟ ਕਹਿ ਲਓ, ਜੋ ਮਰਜ਼ੀ ਕਹਿ ਲਓ, ਲਗਾਤਾਰ ਦੇਖਣ 'ਚ ਮਿਲਦੀ ਆ ਕਿ ਲੜਕੀਆਂ ਨੂੰ ਬਾਹਰ ਜਾ ਕੇ ਨਾ ਇੱਧਰ ਆ ਕੇ ਬਿਲਕੁਲ ਆਜ਼ਾਦ ਮਹਿਸੂਸ ਹੋਣ ਲੱਗ ਪੈਂਦਾ ਵੀ ਜਿਹੜਾ ਪਿੱਛੇ ਰਹਿ ਗਿਆ। ਕਈ ਇਦਾਂ ਦਾ ਕੇਸ ਸੀ ਇੱਕ ਪਿੱਛੇ ਜਿਹੇ ਕਿ ਪਿੱਛੇ ਬੱਚੇ ਵੀ ਸੀ, ਬੱਚੇ ਛੱਡ ਦਿੱਤੇ। ਨਿੱਤ ਦਿਨ ਦਾ ਇਹ ਖਿਲਾਰਾ ਆ, ਨਿੱਤ ਦਿਨ ਦਾ। ਤੇ ਬਹੁਤ ਸਾਰੇ ਜਿਹੜੇ ਸੋਸ਼ਲ ਮੀਡੀਆ ਕੰਟੈਂਟ ਬਣਾਉਣੇ ਵਾਲੇ ਆ, ਉਹਨਾਂ ਕੋਲ ਅਪਰੋਚ ਕੀਤੀ ਜਾਂਦੀ ਕਿ ਸਾਡੀ ਵੀਡੀਓ ਪਾ ਦਿਓ। ਕਦੀ ਤੱਤ ਕੱਢ ਕੇ ਦੇਖਿਓ ਕਿ ਇਹਨਾਂ ਵੀਡੀਓ ਦੇ ਵਿੱਚੋਂ ਨਿਕਲਿਆ ਤਾਂ ਕਦੀ ਕਿਸੇ ਕੁਛ ਰੌਲਾ ਪੈਂਦਾ ਨਾ, ਜਿਹਨੇ ਲਾਹਤੀ ਲੋਈ ਕੀ ਕਰ ਲੂਗਾ ਕੋਈ? ਜਿਹਨੇ ਸ਼ਰਮ ਦੀ ਲੋਈ ਲਾਹਤੀ, ਪਾ ਲਓ ਰੌਲਾ ਤੁਸੀਂ। ਰੌਲਾ ਪਾਇਆ, ਕਦੀ ਕਿਸੇ ਦੇ ਪੈਸੇ ਮੁੜੇ ਅੱਜ ਤੱਕ? ਨਹੀਂ ਮੁੜਦੇ। ਕੈਨੇਡਾ ਤੋਂ ਇੱਕ ਸ਼ੋਅ ਚੱਲਦਾ, ਉਹ ਚ ਚੱਲ ਜਾਓ ਤੁਸੀਂ, ਉਹਦਾ ਕੰਟੈਂਟ ਬਣ ਜਾਂਦਾ, ਸੋਹਣੇ ਗੱਲਾਂ ਚਾਰ ਹੋ ਜਾਂਦੀਆਂ, ਪਰ ਕਦੀ ਦੇਖਿਆ ਵੀ ਮਸਲਾ ਸੁਲਝ ਗਿਆ? ਨਹੀਂ ਸੁਲਝਦਾ, ਰੌਲਾ ਪੈਂਦਾ ਸਿਰਫ। ਸੋ ਇਹਦਾ ਹੱਲ ਇੱਕੋ ਹੀ ਆ ਕਿ ਜਨਾਬ ਜੀ, ਜਦੋਂ ਘਰੋਂ ਵਿਆਹ ਦੀ ਗੱਲ ਤੁਰਦੀ ਆ, ਘਰ ਆਉਂਦੀ ਆ, ਉਦੋਂ ਇਹ ਗੱਲ ਨੂੰ ਸਮਝੀਏ ਕਿ ਇੱਥੇ ਪੈਸੇ ਲਾਏ ਪੈਸੇ ਨਹੀਂ ਮੁੜਨੇ। ਆਹ ਤਾਂ ਕੇਸ ਜਿਹੜਾ ਕੁੜੀ ਵਾਲਾ ਨਵਾਂ ਕੇਸ ਆਇਆ, ਇਹਦੇ ਵਿੱਚ ਇੱਕ ਹੋਰ ਗੱਲ ਦੇਖਣ ਨੂੰ ਮਿਲੀ। ਉਹ ਕਹਿੰਦਾ ਲੜਕੇ ਨੇ ਬਾਅਦ ਦੇ ਵਿੱਚ ਹੁਣ ਦੱਸਿਆ ਕਿ ਮੇਰਾ ਲੜਕੀ ਦੇ ਨਾਲ ਰਿਲੇਸ਼ਨ ਹੀ ਕੋਈ ਨਹੀਂ ਸੀ। ਤੇ ਮੈਂ ਤਾਂ ਕਿਹਾ ਸ਼ਾਬਾਸ਼ ਭਾਈ ਤੇਰੇ, ਜਦੋਂ ਤੇਰੇ ਨਾਲ ਲੜਕੀ ਦਾ ਕੋਈ ਰਿਲੇਸ਼ਨ ਹੀ ਨਹੀਂ, ਤੂੰ 45 ਲੱਖ ਕਿਹੜੇ ਹੌਸਲੇ ਦੇ ਨਾਲ ਲਾਤੇ ਭਾਈ?
ਹਨਾ? ਸੋ ਆਪਾਂ ਵੀ ਕਿਸੇ ਬੰਦੇ ਦੇ ਨਾਲ ਰਹਿ ਕੇ ਸਾਨੂੰ ਬੰਦੇ ਦੀ ਜੇ ਸਮਝ ਨਹੀਂ ਤੇ ਪੈਸੇ ਤਾਂ ਜਿੱਥੇ ਮਰਜ਼ੀ ਜਿਹਨੂੰ ਮਰਜ਼ੀ ਮੈਂ ਤੁਹਾਨੂੰ ਦੇ ਦੇਣਾ 45 ਲੱਖ, ਮੁੱਕਰ ਜਾਊਗਾ ਦੁਨੀਆ। ਸੋ ਦੁਨੀਆ ਪੈਸੇ ਦੇ ਲਈ ਬਹੁਤ ਲੋ ਪੱਧਰ ਤੇ ਜਾਣ ਨੂੰ ਫਿਰਦੀ ਆ। ਦੂਜੀ ਗੱਲ, ਇਹ ਮਸਲੇ ਉੱਤੇ ਵੀ ਕੋਈ ਬੋਲਦਾ ਨਹੀਂ ਕਿਉਂਕਿ ਇੱਕ ਇਹ ਗੱਲ ਨਿਕਲ ਜਾਂਦੀ ਹੈ ਵੀ ਇਹ ਕੁੜੀਆਂ ਦੇ ਵਿਰੋਧੀ ਆ ਜੀ। ਆ ਜੁੜੇ ਤੁਹਾਡੇ ਮੂਹਰੇ ਹੱਥ, ਆਪਣੀਆਂ ਕੱਲੀਆਂ ਕੁੜੀਆਂ ਨੂੰ ਨਾ ਭੇਜੋ ਬਾਹਰ, ਨਾ ਭੇਜੋ ਬਾਹਰ। ਜਿਹੜੀਆਂ ਕੱਲੀਆਂ ਕੁੜੀਆਂ ਨੂੰ ਤੁਸੀਂ ਇੱਧਰ ਆਈਆਂ ਨੂੰ ਖਰਚਾ ਨਹੀਂ ਭੇਜ ਸਕਦੇ, ਉਹਨਾਂ ਲਈ ਖਾਸ ਕਰਕੇ। ਹਾਂ, ਜਿਹੜੀਆਂ ਲੜਕੀਆਂ ਨੂੰ ਤੁਸੀਂ ਪੈਸਾ ਭੇਜ ਸਕਦੇ ਆ, ਉਹਨਾਂ ਨੂੰ ਜੀ ਸੱਦ ਕੇ ਭੇਜੋ। ਪਰ ਜੇ ਤੁਸੀਂ ਲੜਕੀ ਤੇ ਪੈਸੇ ਲਾ ਕੇ ਨਾ ਲੜਕੀ ਤੋਂ ਪੈਸੇ ਵਾਪਸ ਉਡੀਕਣੇ ਆ, ਤੇ ਜਨਾਬ ਇੱਕ ਗੱਲ ਸਮਝ ਲਓ, ਤੁਹਾਡੀ ਲੜਕੀ ਦੇ ਲਈ ਇੱਥੇ ਬਹੁਤ ਹਾਰਡ ਟਾਈਮ ਆ। ਇੱਥੇ ਸਮੈਥਕ ਇੱਕ ਖੁੱਲ ਗਿਆ ਮਸਾਜ ਪਾਰਲਰ, ਭਾਈਵਾਂ ਦੇ ਇੱਕ ਉੱਥੇ ਗਿਆ ਉਹ, ਉਹਨੇ ਮੈਨੂੰ ਦੱਸਿਆ ਆ ਕੇ, ਕਹਿੰਦਾ ਯਾਰ ਭਾਜੀ ਵੀ ਕੁੜੀਆਂ ਦੀ ਹਾਲਾਤ ਬੜੀ ਮਾੜੀ ਆ ਤੇ ਕੁੜੀਆਂ ਆਪਣੀਆਂ ਆ। ਲਓ ਜੀ, ਮੈਂ ਭੇਸ ਜਿਹਾ ਬਦਲ ਕੇ ਮੈਂ ਚਲ ਗਿਆ ਉੱਥੇ। ਮੈਂ ਜਾ ਕੇ ਬਹਿ ਗਿਆ। ਮੈਂ ਕਿਹਾ ਹਾਂਜੀ। ਕਹਿੰਦੀ ਮਾਲਿਸ਼ ਕਰਾਉਣੀ। ਮੈਂ ਕਿਹਾ ਹਾਂਜੀ। ਮੈਂ ਕਿਹਾ ਮਸਾਜ ਕਰਾਉਣੀ ਕਿ ਅੰਦਰ ਚਲ ਜਾਓ। ਆਪਣੀ ਕੁੜੀ ਛੋਟੀ ਜਿਹੀ ਉਮਰ ਦੀ, ਕਹਿੰਦੀ ਮਸਾਜ ਕਰਾ ਲਓ। ਮੈਂ ਕਿਹਾ ਜੀ ਦੇਖ ਗੁੱਡੀ, ਮੇਰੇ ਨਾ ਪੈਰ ਤੇ ਸੱਟ ਲੱਗੀ ਆ। ਮੈਨੂੰ ਤਾਂ ਸ਼ਰਮ ਆਵੇ ਕਿ ਕਰੀਏ ਕੀ। ਮੈਂ ਕਿਹਾ ਪੈਰ ਤੇ ਕਰ ਦੇ ਮਸਾਜ। ਉਹ ਪੈਰ ਨੂੰ ਹੱਥ ਲਾਉਣ ਲੱਗੀ, ਮੈਨੂੰ ਫੇਰ ਸ਼ਰਮ ਆ ਗਈ। ਮੈਂ ਕਿਹਾ ਕੀ ਤੋਂ ਪੈਰ ਤੇ ਹੱਥ ਲਵਾਉਣੇ ਕੁੜੀ ਤੋਂ। ਮੈਂ ਕਿਹਾ ਆਪਣਾ ਮਾਲਕ ਭੇਜ ਜਰਾ। ਉਹ ਆ ਗਿਆ। ਮੈਂ ਕਿਹਾ ਤੂੰ ਜਿਹੜੀ ਮਸਾਜ ਕਰਦਾ, ਮੈਂ ਬਹਿ ਕੇ ਲੱਗ ਪਿਆ ਕਰਨ, ਕੀ ਹੋਇਆ ਜੀ? ਮੈਂ ਕਿਹਾ ਮੋਚ ਆ ਗਈ ਸੀ। ਜੋ ਲੱਗਾ ਐ ਊਂ ਕਰਨ। ਮੈਂ ਕਿਹਾ ਤੂੰ ਸਿੱਖਿਆ ਕੁਛ? ਹਾਂਜੀ ਮੈਂ ਸਿੱਖਿਆ। ਮੈਂ ਕਿੱਥੋਂ? ਪਤਾ ਨਹੀਂ ਕਿਹੜੀ ਲਈ ਜਾਵੇ ਟੁੱਟੀ ਭੱਜੀ ਕੋਈ ਯੂਨੀਵਰਸਿਟੀ। ਮੈਂ ਕਿਹਾ ਅੱਛਾ ਚਲੋ। ਮੈਂ ਕਿਹਾ ਇਹ ਕਿੰਨੇ ਪੈਸੇ ਕਮਾਉਣਾ ਤੇ ਕੀ ਕਮਾਉਣਾ? ਉਹਨੇ ਦੇਖਿਆ, ਉਹ ਹਿੱਲ ਗਿਆ, ਪੈਰੋਂ ਨਿਕਲਿਆ। ਫਿਰ ਇਹ ਸਵਾਲ ਕਿਦਾਂ ਦੇ ਕਰਨ ਡਿਆ ਬੰਦਾ, ਤੇ ਮਸਾਜ ਕਰਾਉਣ ਵਾਲਾ ਪੈਰ ਮਲਾਈ ਜਾਂਦਾ ਮੇਰੇ ਤੋਂ। ਉਹ ਬੰਦੇ ਨੂੰ ਗੱਲ ਨਾ ਆਵੇ। ਮੈਂ ਉਹਨੂੰ ਕਿਹਾ, ਮੈਂ ਕਿਹਾ ਪੈਰ ਕਰਦੇ ਸਾਫ਼। ਪੈਰ ਸਾਫ਼ ਕਰਕੇ ਮੈਂ ਬਾਹਰ ਨਿਕਲ, ਮੈਂ ਕਿਹਾ ਦੇਖ, ਮੈਂ ਚਲੋ ਉੱਪਰਲੀ ਫੋਨ 'ਚ ਜੇਲ੍ਹ 'ਚ ਪਾਇਆ ਸੀ। ਮੈਂ ਕਿਹਾ ਵੀ ਤੇਰੀ ਪੂਰੀ ਮੇਰੇ ਤੋਂ ਵੀਡੀਓ ਆ, ਆਹ ਜਿਹੜਾ ਵਪਾਰ ਜਿਹਾ ਚਲਾਇਆ ਨਾ, ਇਹਨੂੰ ਬੰਦ ਕਰ ਦੇ, ਤੇਰੀਆਂ ਸ਼ਿਕਾਇਤਾਂ ਬਹੁਤ ਆ। ਉਹਨੂੰ ਮੈਂ ਦੱਸਿਆ, ਮੈਂ ਕਿਹਾ ਟੀਵੀ ਚੈਨਲ ਹੈ ਇੱਥੇ ਸਾਡਾ, ਇਸ ਤੋਂ ਪਹਿਲਾਂ ਵੀ ਤੇਰੇ ਚੈਨਲ ਤੇ ਤੇਰਾ ਖਲਾਰਾ ਪਵੇ ਫੁਟੇਜ ਦੇ ਨਾਲ, ਤੇ ਚੰਗੀ ਚਾਹਣਾ ਤੇ ਆਹ ਖਲਾਰਾ ਇਕੱਠਾ ਕਰ ਦੇ ਤੇ ਕੁੜੀਆਂ ਤੋਂ ਆਹ ਧੰਦਾ ਕਰਾਉਣਾ ਬੰਦ ਕਰਾ ਦੇ, ਜੋ ਵੀ ਕਰਾ ਰਿਹਾ ਤੂੰ। ਯਕੀਨ ਕਰਿਓ, ਮਹੀਨੇ ਕੁ ਦੇ ਬਾਅਦ ਮੈਂ ਦੇਖਿਆ ਜਾ ਕੇ ਤੇ ਬੰਦ ਸੀ ਉਹ। ਪਰ ਇਹ ਕੰਮ ਹੁਣ ਵੋਲਸਲ ਇੱਕ ਖੁੱਲ ਗਿਆ ਆ। ਮਤਲਬ ਲੜਕੀਆਂ ਦੇ ਕੋਲੋਂ ਮਸਾਜ ਪਾਰਲਰਾਂ ਦੇ ਵਿੱਚ ਕੰਮ ਕਰਾਇਆ ਜਾ ਸਕਦਾ ਰਿਹਾ, ਜਾਂ ਲੜਕੀਆਂ ਤੋਂ ਇੱਥੇ ਧੰਦਾ ਕਰਵਾਇਆ ਜਾ ਰਿਹਾ। ਉਹ ਕੌਣ ਆ? ਉਹ ਸਾਡੀਆਂ ਧੀਆਂ ਭੈਣਾਂ ਆ। ਸੋ ਜਨਾਬ ਆਹ ਮੂਹਰੇ ਜੋੜੇ ਹੱਥ, ਥੋੜਾ ਜਿਹਾ ਬਾਹਰਲੇ ਲਈ ਅੱਖਾਂ ਤੇ ਪੱਟੀ ਬੰਨਣ ਤੋਂ। ਹੁਣ ਬਾਹਰ ਆਉਂਦੇ ਆ ਲੋਕ, ਪਰ ਜਿਹਨਾਂ ਦੇ ਪਰਿਵਾਰ ਸਰਦੇ ਆ, ਅਗਲੇ ਕਹਿੰਦੇ ਤੂੰ ਪੜ੍ਹ, ਡਿਗਰੀ ਕਰ, ਫਿਰ ਨੌਕਰੀ ਮਿਲੂਗੀ ਜਿੱਥੇ ਮਰਜ਼ੀ ਕਰ। ਕਈ ਕੁੜੀਆਂ ਡਿਗਰੀ ਕਰਦੀਆਂ, ਇੰਡੀਆ ਜਾ ਕੇ ਬਹੁਤ ਸੋਹਣੀ ਜੌਬ ਕਰਦੀਆਂ। ਪਰ ਜਨਾਬ, ਜੇ ਤੁਸੀਂ ਪੈਸੇ ਉਡੀਕਣੇ ਤਾਂ ਲੜਕੀਆਂ ਦੇ ਹਾਲਾਤ ਬਹੁਤ ਮਾੜੇ ਆ। ਤੇ ਆਹ ਜਿਹੜਾ ਕੇਸ ਆ, ਇਦਾਂ ਦੇ ਚੱਲਦੇ ਆ, ਇਹ ਵੀ ਸਿਰਫ ਤੇ ਸਿਰਫ ਇੱਥੇ ਆ ਕੇ ਜਿਹੜੇ ਜਿਨ੍ਹਾਂ ਦੇ ਗਾਂਹ ਜਾਂਦੀਆਂ ਨਾ, ਪਿਛਲਾ ਛੱਡ ਕੇ, ਉਹ ਵੀ 4 ਦਿਨ ਦੀ ਚਾਂਦਨੀ ਆ, ਅਗਲਾ ਲੱਤ ਮਾਰ ਕੇ ਪਰੇ ਹੁੰਦਾ, ਨਾ ਪਿੱਛੇ ਜੋਗੇ ਨਾ ਅੱਗੇ ਜੋਗੇ। ਸੋ ਇਹ ਹਾਲਾਤ ਆ। ਇਸ ਕਰਕੇ ਬਹੁਤ ਇਦਾਂ ਦੇ ਕੇਸ ਜਿਹਨੂੰ ਜ਼ਮੀਨ ਦੋਜ਼ ਕਹਿ ਦੋ ਉਹ ਆ, ਉਹਨਾਂ ਤੇ ਪੱਟਦਾ ਪਤਾ ਕਿਉਂ ਨਹੀਂ ਕੋਈ, ਕਿ ਕਿਤੇ ਕਮਿਊਨਿਟੀ ਨਾ ਕਵੇ ਕਿ ਮਹਾਰਾਜ ਇਹ ਕਮਿਊਨਿਟੀ ਦਾ ਵਿਰੋਧੀ। ਇਸੇ ਕਰਕੇ ਬਹੁਤ ਲੋਕ ਜਾਣਦੇ ਹੋਏ ਵੀ ਮੂੰਹ ਤੇ ਉਂਗਲ ਰੱਖੀ ਬੈਠੇ। ਇਦਾਂ ਦੀਆਂ ਹੋਰ ਗੱਲਾਂ ਕਰਨ ਜਿਹੜੀਆਂ ਸੁਣਨ ਦੇ ਲਈ ਜਾਂ ਸਾਡੇ ਨਾਲ ਜਿਹੜੀ ਹੋਰ ਗੱਲਬਾਤ ਦੀ ਜਿਹੜੀ ਸਾਂਝ ਪਾਉਣ ਦੇ ਲਈ ਸਾਡੇ ਨਾਲ ਜੁੜੇ ਰਹੋ। ਕੁਝ ਵੀ ਇਹਦੇ ਵਿੱਚ ਤੁਸੀਂ ਦੱਸਣਾ ਚਾਹੋ, ਤੁਹਾਡਾ ਕੋਈ ਕਮੈਂਟਸ ਹੋਵੇ ਤੇ ਜਰੂਰ ਆਪਣੀ ਤੁਸੀਂ ਜਿਹੜੀ ਗੱਲਬਾਤ ਰੱਖ ਸਕਦੇ ਹੋ। ਬਹੁਤ ਬਹੁਤ ਸ਼ੁਕਰੀਆ।